ਦੇਖੋ, ਮੇਰੀ ਗੱਲ ਸੁਣੋ, ਆਪਣੇ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਇਨਕਮਾਂ ਵਧਣ, ਕਦੀ ਵੀ ਮੈਂ ਗੱਲ ਕਰਨ ਤੋਂ ਪਿੱਛੇ ਨਹੀਂ ਹਟਿਆ। ਮੈਂ ਤੁਹਾਨੂੰ ਨਾ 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 ਇਹ ਤੁਹਾਡੇ ਥਰੂ ਕਰਨੀ ਆ, ਮੇਰੇ ਨਾਲ ਆ ਕੇ ਕਰਨ, ਜਦ ਉਹ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਆ, ਸਾਰਾ ਟੈਲੀਵਿਜ਼ਨ 'ਚ ਗੱਲ ਕਰਨੀ ਆ, ਇਹ ਗੱਲ ਥੋੜਾ ਹੁੰਦੀ ਆ।
ਪਰ ਉਹ ਕਹਿੰਦੇ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਪੁਲਿਸ ਰੋਕ ਰਹੀ ਹੈ।
ਇੱਕ ਮਿੰਟ ਗੱਲ ਸੁਣੋ, ਮੈਂ ਨਾ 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 ਇਹ ਪੁਲਿਸ ਰੋਕ ਰਹੀ ਆ। ਇਹ ਦੇਖੋ, ਉਹ ਪੱਥਰ ਮਾਰਦੇ ਨੇ ਤੇ ਤਾਂ ਹੀ ਪੁਲਿਸ ਕਰੂਗੀ, ਤਾਂ ਪੁਲਿਸ ਕਿੱਥੋਂ ਦੀ ਆ? ਇੱਥੋਂ ਦੀ ਆ। ਮੈਂ ਇੱਕ ਮਿੰਟ ਸਰਦਾਰ ਸਾਹਿਬ, ਮੈਂ ਤੁਹਾਨੂੰ ਮੇਰਾ ਜਵਾਬ ਦਿਓ।
ਤੁਸੀਂ ਗੱਲਬਾਤ ਦਾ ਸੱਦਾ ਦਿੰਦੇ ਹੋ?
ਮੈਂ ਤੁਹਾਨੂੰ ਦਸ ਪੰਦਰਾਂ ਸਬਜ਼ੀਆਂ ਦੇ ਰੇਟ ਦੱਸੇ ਸੀ, ਉਹ ਗਲਤ ਸੀਗੇ? ਤੁਸੀਂ ਤੁਸੀਂ ਇੱਥੇ ਦੇਖੋ, ਮਟਰਾਂ ਦੇ ਰੇਟ ਇੱਥੇ ਚੈੱਕ ਕਰੋ, ਘਰ ਜਾ ਕੇ ਦੁਬਈ 'ਚ ਕਰੋ, ਇੰਗਲੈਂਡ 'ਚ ਕਰੋ। ਉਹ ਮੈਂ ਤੇ ਤੀਹ ਰੁਪਈਏ ਕਿਹਾ, ਉਹ ਵੀ ਬਹੁਤ ਜ਼ਿਆਦਾ ਨੇ। ਇੱਥੇ ਕਿਤਨਾ ਮਟਰ ਰੋਲ ਰਹੇ ਨੇ। ਕਦੀ ਧਰਨਾ ਕੀਤਾ ਇਹਨਾਂ ਨੇ ਕਿ ਇੱਥੋਂ ਐਗਰੋ ਫੈਕਟਰੀ ਲਾਣੀ ਚਾਹੀਦੀ ਮਟਰਾਂ ਦੀ, ਜਿਹੜੀ ਪ੍ਰੋਸੈਸ ਕਰੇ ਤੇ ਇਹਨਾਂ ਦੇ ਤੀਹ ਤੀਹ ਗੁਣੇ ਵਧਣਗੇ? ਅਗਰ ਤੇ ਮੈਂ ਗਲਤ ਗੱਲ ਕਹਿ ਰਿਹਾ, ਫੇਰ ਤੇ ਮੇਰਾ ਵਿਰੋਧ ਕਰੋ। ਅਗਰ ਮੈਂ ਅਗਰ ਮੈਂ ਮੈਨੂੰ ਨਹੀਂ ਪਤਾ, ਇਹ ਤੁਸੀਂ ਆਪ ਕਨਕਲੂਜਨ ਕਰੋ।
ਕਿਸਾਨ ਸਮਝ ਕਿਉਂ ਨਹੀਂ ਪਾ ਰਹੇ ਇਹ ਚੀਜ਼?
ਮੈਂ ਮੈਂ ਗੱਲ ਕਰਨ ਲਈ ਆਲਵੇਜ਼ ਤਿਆਰ ਹਾਂ, ਕਿਉਂਕਿ ਮੈਂ ਕਿਹਾ ਕਿਸਾਨ ਦਾ ਪੁੱਤ ਹਾਂ, ਲੇਕਿਨ ਇਹ politics ਨਾ ਮੇਰੇ ਨਾਲ ਗੱਲ ਕਰਨ, ਮੇਰੇ ਨਾਲ ਇਹ ਗੱਲ ਕਰਨ ਕਿ ਸਾਡੇ ਕੋਲ ਆਹ ਕੰਕਰੀਟ ਪ੍ਰਪੋਜ਼ਲ ਨੇ ਕਿ ਜਿਹੜੇ ਭਰਾ ਭੈਣ ਇੱਥੇ ਕਿਸਾਨ ਨੇ, ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵਧਣਗੀਆਂ। politics ਨਹੀਂ ਕਰਨੀ। politics ਕਰਨੀ ਤੇ ਯੂਨੀਅਨ ਵਾਲੇ ਤੇ ਵੱਡੇ ਵੱਡੇ ਜਿਹੜੇ ਨੇਤਾ ਬਣੇ ਹੋਏ ਨੇ, ਬਣਦੇ ਫਿਰਦੇ ਨੇ, ਉਹ ਕਰਨ।
ਤੁਹਾਡੇ ਵਿਰੋਧੀ ਉਮੀਦਵਾਰ ਕੁਲਦੀਪ ਧਾਲੀਵਾਲ ਕਹਿੰਦੇ ਦੋ ਸਾਲਾਂ ਦੇ ਵਿਕਾਸ ਕਾਰਜਾਂ ਦੇ ਆਧਾਰ ਤੇ ਅਸੀਂ ਜਨਤਾ ਦੀ ਕਚਹਿਰੀ 'ਚ ਪਹੁੰਚੇ ਹਾਂ। ਲੱਗਦਾ ਕਿ ਕੋਈ ਇਹੋ ਜਿਹੇ ਵਿਕਾਸ?
ਵੇਖੋ, ਧਾਲੀਵਾਲ ਸਾਹਿਬ ਦੀ ਬੜੀ ਅੱਛੀ ਖਬਰ ਅੱਜ ਮੈਂ ਪੜ੍ਹੀ ਕਿ ਹੁਣ ਉਹ ਵਿਕਾਸ ਦੀ ਗੱਲ ਕਰਦੇ ਨੇ, ਉਹ ਜਿਹੜੀ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ, ਉਹ ਕਿਸਾਨਾਂ ਦੇ ਵਿਕਾਸ ਦੀ ਗੱਲ ਕਰਦੇ ਨੇ। ਉਹ ਯਾਰ, ਦੋ ਸਾਲ ਤੇ ਤੂੰ ਕੁਝ ਕੀਤਾ ਨਹੀਂ, ਚੰਗੀ ਗੱਲ ਹੈ। ਮੈਂ ਇਹਦੇ ਤੇ ਹੀ ਖੁਸ਼ ਹਾਂ ਕਿ ਡਿਬੇਟ ਹੁਣ ਵਿਕਾਸ ਤੇ ਆ ਗਈ ਹੈ, ਫਿਊਚਰ ਤੇ ਆ ਗਈ ਹੈ। ਉਹ ਯਾਰ, ਮਿੱਟੀ ਘੱਟਾ ਸੁੱਟਣਾ ਤੇ ਬੰਦ ਕਰੋ, ਉਹਦੇ ਤੇ ਗੱਲ ਕਰੀਏ, ਉਹ ਆਪਾਂ ਕੀ ਕਰ ਸਕਦੇ ਹਾਂ। ਅਗਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਥੋਂ ਦਾ ਕਾਰਗੋ ਫੈਸਿਲਿਟੀ ਵੀਹ ਪਰਸੈਂਟ ਯੂਜ਼ ਹੋ ਰਹੀ ਹੈ, ਜਾ ਕੇ ਚੈੱਕ ਕਰੋ ਨਾ, ਫੈਕਟ ਹੈਗਾ ਕਿ ਨਹੀਂ। ਅੱਜ ਤੱਕ ਕਿਸੇ ਨੇ ਰੌਲਾ ਪਾਇਆ? ਕਿਸਾਨਾਂ ਨੇ ਉਹਦਾ ਕਿਉਂ ਨਹੀਂ ਡਿਮਾਂਡ ਕੀਤੀ ਕਿ ਇੱਥੋਂ ਦਾ ਜਿਹੜੀ ਕਾਰਗੋ ਫੈਸਿਲਿਟੀ ਆ ਉਹ ਸੌ ਪਰਸੈਂਟ ਯੂਜ਼ ਹੋਵੇ ਤੇ ਸਾਡੇ ਫਲ ਫਰੂਟ ਜਿਹੜੇ ਨੇ ਉਹ ਐਕਸਪੋਰਟ ਹੋਣ?
ਤੁਸੀਂ ਦੋਹਰੇ ਵਿਰੋਧੀ ਉਮੀਦਵਾਰ ਨੂੰ ਡਿਬੇਟ ਦਾ ਸੱਦਾ ਦਿੰਦੇ ਹੋ, ਖੁੱਲ੍ਹੀ ਡਿਬੇਟ ਦਾ ਸੱਦਾ ਦਿੰਦੇ ਹੋ?
ਉਹ ਮੈਂ ਉਹ ਭਾਈ, ਉਹ ਮੈਂ ਡਿਬੇਟ ਕਿਉਂ ਕਰਾਂ ਯਾਰ? ਮੈਂ ਤੁਹਾਨੂੰ ਕੰਕਰੀਟ, ਇੱਕ ਮਿੰਟ, ਮੈਂ ਤੁਹਾਡੇ ਕਹਿਣ ਤੇ ਡਿਬੇਟ ਕਿਉਂ ਕਰਾਂ? ਮੈਂ ਤੁਹਾਨੂੰ ਕੰਕਰੀਟ ਪ੍ਰਪੋਜ਼ਲ ਦਿੱਤੀ ਆ, ਮੈਂ ਕੰਕਰੀਟ ਗੱਲਾਂ ਕਰ ਰਿਹਾ, ਉਹਦੇ ਤੇ ਮੇਰੇ ਤੇ ਮਿੱਟੀ ਸੁੱਟਦੇ ਤੇ ਤੁਸੀਂ ਕਹਿੰਦੇ ਆ ਕਿ ਡਿਬੇਟ ਜਾ ਕੇ ਮਿੱਟੀ ਸੁਟਵਾਓ।
ਸਾਹਿਬ, ਇੱਕ ਇੱਕ ਦੱਸਿਓ ਕਿ ਜੇ ਤੁਹਾਡੇ ਜਿਹੜੀ ਤੁਹਾਡੀ ਗੱਲਬਾਤ ਨਹੀਂ ਲੋਕਾਂ 'ਚ ਜਾਣ ਦਿੰਦਾ, ਜਿੱਦਾਂ ਵਿਰੋਧ ਆ, ਇਹ ਵੀ ਡੈਮੋਕ੍ਰੈਟਿਕਲੀ ਸਹੀ ਵੈਸੇ ਤੁਸੀਂ ਕਹਿੰਦੇ ਹੋ ਕਿ ਨਹੀਂ ਸਹੀ, ਕਿ ਗੱਲ ਹੀ ਨਹੀਂ ਕੀਤੀ ਜਾ ਰਹੀ?
ਇਹ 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 ਤੁਸੀਂ ਇਹ ਤੁਸੀਂ ਆਪ ਹਿਸਾਬ ਲਾਓ ਕਿ ਮੈਂ ਤੇ ਇੱਥੇ ਆ ਕੇ ਜਿੱਥੇ ਵੀ ਜਾਣਾ ਆ, ਇਹ ਮਾਝਾ ਮੇਰੇ ਮਾਪਿਆਂ ਦੀ ਧਰਤੀ ਆ ਤੇ ਜਿੱਥੇ ਜਾਣਾ ਚਾਹੁੰਦਾ ਮੈਂ ਜਾਵਾਂਗਾ। ਅਗਰ ਅਗਰ ਮੈਨੂੰ ਨਹੀਂ ਜਾਣ ਦਿੰਦੇ, ਉਹ ਕਿੰਨਾ ਕੁ ਡੈਮੋਕ੍ਰੈਟਿਕ ਹੈ ਤੁਸੀਂ ਆਪ ਦੇਖ ਲਓ।
ਟਕਰਾਓ ਤੇ ਤੁਸੀਂ ਹਮੇਸ਼ਾ ਟਾਲ ਰਹੇ
ਨਹੀਂ ਨਹੀਂ, ਨਾ ਨਾ ਨਾ, ਟਕਰਾਓ ਯਾਰ, ਟਕਰਾਓ ਦੀ ਕਾਹਦੀ ਗੱਲ ਹੋਈ? ਅਗਰ ਮੈਂ ਕਹਿੰਦਾ ਕਿ ਕਿ ਕਿਸਾਨਾਂ ਦੀ ਇਮਦਨਾ ਆਮਦਨੀ ਵਧੇ, ਉਹ ਟਕਰਾਓ ਹੈ ਯਾਰ। ਇਹਦਾ ਮਤਲਬ ਕੋਈ politics ਖੇਡ ਰਿਹਾ, politics ਖੇਡ ਰਿਹਾ ਤਾਂ ਉਹ ਖੇਡਦਾ ਰਵੇ, ਮੈਂ ਤਾਂ ਮਿੱਟੀ ਨਹੀਂ ਸੁੱਟਣੀ।
ਤੁਹਾਨੂੰ ਕੋਈ ਫਰਕ ਨਹੀਂ ਇਸ ਦੇ ਨਾਲ?
ਨਾ ਨਾ, ਮੇਰੀ ਕੰਕਰੀਟ ਪ੍ਰਪੋਜ਼ਲਸ ਨੇ ਸਾਹਮਣੇ ਕਿ ਕਿਸਾਨਾਂ ਦੇ ਇਨਕਮਾਂ ਵਧਾਉਣ, ਤੇ ਮੈਂ ਇਹ ਵੀ ਦੱਸਿਆ ਕਿ ਦੇਖੋ ਮੇਰੇ 'ਚ ਵੀ ਕਿਸਾਨਾਂ ਦਾ ਲਹੂ ਵਗਦਾ ਹੈ ਤੇ ਆਪਾਂ ਉਹਨਾਂ ਦੇ ਭਲੇ ਦੀ ਗੱਲ ਕਰੀਏ, ਉਹਦੇ ਤੇ ਗੱਲ ਕਰੀਏ।
Thank ਬਿਲਕੁਲ ਜੀ, ਬਿਲਕੁਲ। ਮੋਦੀ ਸਾਹਿਬ ਨਾਲ ਗੱਲ ਹੋਈ ਸੀ ਕਿਸਾਨਾਂ ਦੇ ਰਿਲੇਟਡ? ਕੋਈ ਮੋਦੀ ਸਾਹਿਬ ਨਾਲ ਗੱਲ ਹੋਈ ਹੋਵੇ ਜਾਂ ਪ੍ਰਧਾਨ ਮੰਤਰੀ ਸਾਹਿਬ ਨਾਲ?
ਚਲਿਏ, ਰਾਹ ਦੇ ਦਿਓ ਬਸ।
ਜੀ, ਤਾਂ ਇਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ Taranjit ਸਿੰਘ ਸੰਧੂ, ਤਾਂ ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ, ਅੱਜ Majitha ਵਿਖੇ ਪਹੁੰਚੇ ਸੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਰਕੁਨਾਂ ਨੂੰ ਮਿਲ ਰਹੇ ਨੇ ਤੇ ਇਸ ਜਗ੍ਹਾ ਦੇ ਉੱਤੇ ਅੱਜ ਕਿਸਾਨਾਂ ਵੱਲੋਂ ਉਹਨਾਂ ਦੇ ਘਿਰਾਓ ਦਾ ਵੀ ਐਲਾਨ ਕੀਤਾ ਗਿਆ ਸੀ, ਪਰ ਜਿਹੜੇ ਕਿਸਾਨ ਸੀ ਉਹਨਾਂ ਨੂੰ ਪਿਛਲੇ ਪਾਸੇ ਪੁਲਿਸ ਨੇ ਰੋਕ ਲਿਆ ਹੈ। ਤਾਂ ਤਰਨਜੀਤ ਸਿੰਘ ਸੰਧੂ ਜਿਹੜੇ ਨੇ ਅੱਜ ਇੱਥੇ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ, ਔਰ ਜਿਹੜਾ ਉਹਨਾਂ ਦਾ Majitha ਦੇ ਵਿਖੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਇਹ ਹਲਕਾ ਹੈ ਜਿੱਥੇ ਉਹਨਾਂ ਦਾ ਬਿਕਰਮ ਸਿੰਘ ਮਜੀਠੀਆ ਲਗਾਤਾਰ ਜਿੱਤਦੇ ਆਏ ਨੇ, ਉਹਨਾਂ ਦੀ ਧਰਮ ਪਤਨੀ ਇਸ ਵਾਰ ਇੱਥੋਂ ਵਿਧਾਇਕ ਨੇ। ਤੇ ਤਰਨਜੀਤ ਸਿੰਘ ਸੰਧੂ ਨੇ ਜਿਹੜਾ ਇੱਥੇ ਐਲਾਨ ਕੀਤਾ ਹੈ ਕਿ ਉਹ ਲੋਕਾਂ ਦੇ ਵਿੱਚ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਮਹਿਲਾਵਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਕਿਸਾਨ ਜਿਹੜੇ ਸੀ ਉਹ ਇੱਥੇ ਪਹੁੰਚੇ ਸੀ, ਤਾਂ ਕਿਸਾਨਾਂ ਨੇ ਕਿਸਾਨਾਂ ਨੂੰ ਪਿੱਛੇ ਹੀ ਰੋਕ ਲਿਆ ਗਿਆ ਹੈ ਤੇ ਖੁਦ ਪੁਲਿਸ ਦੇ ਵੀ ਪੁਖਤਾ ਇੰਤਜ਼ਾਮ ਨੇ, ਅਸੀਂ ਉਹ ਵੀ ਬਾਹਰ ਦਿਖਾਵਾਂਗੇ। ਮਹਿਲਾਵਾਂ ਦੇ ਨਾਲ ਜਿਹੜੀ ਗੱਲਬਾਤ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਤਾਂ ਉਹ ਜਿਹੜੀ ਗੱਲਬਾਤ ਜਿਹੜੀ ਆ ਉਹ ਕਰ ਰਹੇ ਨੇ, ਅਸੀਂ ਸੁਣਨ ਦੀ ਵੀ ਕੋਸ਼ਿਸ਼ ਜਿਹੜੀ ਆ ਉਹ ਕਰਾਂਗੇ। ਮਹਿਲਾਵਾਂ ਨਾਲ ਗੱਲਬਾਤ ਕਰ ਰਹੇ ਨੇ ਸੰਧੂ ਸਾਹਿਬ।
ਆ ਫੋਟੋ ਇੱਕ ਕਰਾ ਲਓ ਤੁਸੀਂ।
ਤਾਂ ਦੁੱਖ ਤਕਲੀਫਾਂ ਜਿਹੜੀਆਂ ਦੇਖ ਸਕਦੇ ਹੋ ਇੱਥੇ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਇੱਥੇ ਆਗੂ ਨੇ, ਕਿਉਂਕਿ ਅਲਾਈਅੰਸ ਦੇ ਵਿੱਚ ਇਸ ਜਗ੍ਹਾ ਦੇ ਉੱਤੋਂ ਅਕਾਲੀ ਦਲ ਜਿਹੜਾ ਚੋਣ ਇਸ ਜਗ੍ਹਾ ਦੇ ਉੱਤੇ ਜਦੋਂ ਅਕਾਲੀ ਦਲ BJP ਦਾ ਗੱਠਜੋੜ ਸੀ, ਤਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਸੀ ਅਲਾਈਅੰਸ ਦੇ ਵਿੱਚ ਲੜਦੇ ਸੀ, ਤਾਂ ਪਰ ਪਹਿਲੀ ਵਾਰੀ ਹੁਣ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਇੱਥੇ ਪਹੁੰਚ ਰਹੇ ਨੇ ਇਸ ਜਗ੍ਹਾ ਦੇ ਉੱਤੇ। ਤਾਂ ਦੇਖ ਸਕਦੇ ਹੋ ਕਿ ਆਪਣੇ ਲੋਕਾਂ ਦੇ ਵਿੱਚ, ਮਾਝੇ ਦੇ ਲੋਕਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੰਧੂ ਸਾਹਿਬ ਦਾ ਕਹਿਣਾ ਹੈ ਕਿ ਮੇਰਾ ਆਪਣਾ ਹਲਕਾ ਹੈ, ਮੇਰਾ ਆਪਣਾ ਪਿਆਰ ਹੈ ਇਹਨਾਂ ਦੇ ਲੋਕਾਂ ਦੇ ਨਾਲ। ਤਾਂ ਸੰਖੇਪ ਜੀ ਦੀ ਸੰਧੂ ਸਾਹਿਬ ਦੇ ਨਾਲ ਵੀ ਜਿਹੜੀ ਇੱਥੇ ਜਿਹੜਾ ਗੱਲਬਾਤ ਅਸੀਂ ਕਰਾਂਗੇ ਕਿ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਮਹਿਲਾਵਾਂ ਦਾ। ਸੰਧੂ ਸਾਹਿਬ, ਲੋਕਾਂ ਦਾ ਪਿਆਰ ਦੱਸ ਦਿਓ ਕਿ ਲੋਕੀ ਮੁਸ਼ਕਲਾਂ ਵੀ ਆਪਣੀਆਂ ਦੱਸ ਰਹੇ ਨੇ, ਬਾਕੀ ਦੇ ਗੱਲਾਂ ਰਹਿ ਗਈਆਂ, ਕਿਵੇਂ ਦਾ ਰਿਸਪੌਂਸ ਦੇ ਰਹੇ ਨੇ ਲੋਕ ਜੀ? ਚੰਗਾ।
ਤੁਸੀਂ ਆਪ ਦੇਖ ਲਓ, ਆਹ ਸਾਡੀਆਂ ਭੈਣਾਂ ਆਪ ਸਾਡੇ ਆਪਣੀ ਦਿਹਾੜੀ ਛੱਡ ਕੇ ਆਈਆਂ ਨੇ ਤੇ ਸਾਰਿਆਂ ਦਾ ਇਹ ਫਰਜ਼ ਬਣਦਾ ਆ, ਤੇ ਖਾਸ ਤੌਰ ਤੇ ਮੇਰਾ ਕਿ ਸਾਡੀ ਰਿਸਪੌਂਸਿਬਿਲਟੀ ਆ, ਅਸੀਂ ਅੱਗੇ ਇਹਨਾਂ ਦਾ ਭਲਾ ਕਰਨਾ ਆ, ਜਿਹੜਾ ਭਲਾ ਨਹੀਂ ਹੋਇਆ ਹਾਲੇ।
ਲੋਕੀ ਤੁਹਾਨੂੰ ਆਪਣਾ ਮੰਨਦੇ, ਤਾਂ ਦਾਦਾ ਜੀ ਦੀ ਗੱਲ ਕਰਦੇ, ਅੰਕਲ ਤੁਹਾਡੇ ਫਾਦਰ ਸਾਹਿਬ ਦੀ ਗੱਲ ਕਰਦੇ ਕਿ ਉਹ ਸਾਡੇ ਹੀ ਸੀ, ਕਿਉਂਕਿ ਮਜੀਠਾ ਹਲਕੇ ਨਾਲ ਬੜਾ ਪਿਆਰ ਰਿਹਾ ਤੁਹਾਡੇ ਪਰਿਵਾਰ ਦਾ।
ਬਿਲਕੁਲ ਜੀ, ਤੁਹਾਨੂੰ ਪਤਾ ਆ ਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਮਾਝੇ ਲਈ ਬਹੁਤ ਕੁਝ ਕੀਤਾ। ਇੱਥੋਂ ਤੱਕ ਇਹ ਕਿ ਉੱਨੀ ਸੌ ਸਤਾਰਾਂ 'ਚ ਦੋ ਸਕੂਲ ਸਰਹਾਲੀ ਖੁੱਲੇ, ਉਹਨਾਂ 'ਚੋਂ ਇੱਕ ਕੁੜੀਆਂ ਦਾ ਸਕੂਲ ਸੀ ਉੱਨੀ ਸੌ ਸਤਾਰਾਂ 'ਚ, ਤੇ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਤੇ ਮੇਰੇ ਮਾਤਾ ਜੀ ਜਿਹੜੇ ਦਿਹਾਤ 'ਚੋਂ ਹੀ ਆਉਂਦੇ ਸੀ, ਉਹਨਾਂ ਨੇ ਅਮਰੀਕਾ 'ਚ ਪੀ ਐਚ ਡੀ ਜਾ ਕੇ ਗਵਰਨਮੈਂਟ ਕਾਲਜ ਫਾਰ ਅੰਮ੍ਰਿਤਸਰ ਪੜ੍ਹਾਇਆ।
ਤੁਹਾਡੇ ਮਦਰ, ਤੁਹਾਡੇ
ਤੇ ਮੈਂ ਵੀ ਚਾਹੁੰਦਾ, ਦੇਖੋ ਸਭ ਤੋਂ ਵੱਡੀ ਚੀਜ਼ ਸਾਨੂੰ ਅੰਮ੍ਰਿਤਸਰ 'ਚ ਵਿੱਦਿਆ ਤੇ ਧਿਆਨ ਦੇਣਾ ਚਾਹੀਦਾ ਆ, ਕਿਉਂਕਿ ਸਾਡੇ ਬੱਚੇ ਔਰ ਇਹ ਸਾਰੀਆਂ ਸਾਰੀਆਂ ਮਾਵਾਂ
ਪੁਰਾਣੇ ਬਜ਼ੁਰਗ, ਸੰਧੂ, ਪੁਰਾਣੇ ਬਜ਼ੁਰਗ ਮਿਲਦੇ ਤੁਹਾਨੂੰ, ਦੱਸਦੇ ਨੇ ਕੋਈ ਯਾਦਾਂ ਆਪਣੀਆਂ ਜਾਂ ਫੋਟੋਆਂ ਦਿਖਾਉਂਦੇ ਹੋਣਗੇ,
ਬਿਲਕੁਲ ਯਾਦ ਦੱਸਦੇ ਨੇ।
ਫੋਟੋਆਂ ਦਿਖਾਉਂਦੇ ਹੋਣ
ਤੁਹਾਨੂੰ ਮੈਂ ਇਹ ਵੀ ਦੱਸਦਾ ਆ ਕਿ ਮੈਨੂੰ ਤੇ ਪੰਜ ਬੱਚੇ ਮਿਲੇ ਜਿਨ੍ਹਾਂ ਨੇ ਮੇਰਾ ਆ ਕੇ ਸ਼ੁਕਰੀਆ ਕੀਤਾ ਕਿ ਜਦੋਂ ਕੋਵਿਡ ਸੀਗਾ ਅਮਰੀਕਾ 'ਚ, ਅਸੀਂ ਇੱਕ ਲੱਖ ਬੱਚਾ, ਭਾਰਤੀਆ ਬੱਚਾ ਇੱਥੇ ਪਹੁੰਚਾਇਆ, ਤੇ ਉਹਨਾਂ 'ਚੋਂ ਅੰਮ੍ਰਿਤਸਰ ਦੇ ਵੀ ਬੜੇ ਸੀਗੇ।
ਜੀ।
ਮੈਨੂੰ ਬੜੇ ਨੇਤਿਆਂ ਦੇ ਵੀ ਟੈਲੀਫੋਨ ਆਏ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਐਮਬਾਰਸ ਫੀਲ ਕਰਨਗੇ, ਲੇਕਿਨ ਅਸੀਂ ਸਾਰਿਆਂ ਨੂੰ ਚਾਹਿਆ
ਵਰਧਨ ਸਾਹਿਬ, ਐਜੂਕੇਸ਼ਨ ਲਈ ਹੁਣ ਵਧੀਆ ਕੰਮ ਤੁਸੀਂ ਉਸ ਲੈਵਲ ਦੇ ਇਹਨਾਂ ਦੇ ਨਾਲ ਗੱਲ ਕੀਤੀ ਕਰੋਗੇ? ਬਿਲਕੁਲ।
ਬਿਲਕੁਲ ਕਰਾਂਗੇ। ਔਰ ਇਹੋ ਹੀ ਨਹੀਂ, ਤੁਹਾਨੂੰ ਪਤਾ ਸੈਂਟਰ ਦੀਆਂ ਸਕੀਮਾਂ ਨੇ, ਖਾਸ ਤੌਰ ਤੇ ਇਹ ਭੈਣਾਂ ਦੇ ਬੱਚੇ ਉਹਨਾਂ ਦੀ ਪੜ੍ਹਾਈ ਲਈ ਵਜ਼ੀਫੇ ਦਿੰਦੇ ਨੇ, ਤੇ ਬਾਹਰੋਂ ਵੀ ਮੈਂ ਮੈਨੂੰ ਪਤਾ ਕਈ ਐਨ ਆਰ ਆਈ ਹੈਗੇ ਨੇ, ਉਹ ਬਹੁਤ ਕੀਨ ਨੇ ਇਹਨਾਂ ਨੂੰ ਤੇ ਹੋਰ ਅੰਮ੍ਰਿਤਸਰ ਦੇ ਬੱਚਿਆਂ ਨੂੰ ਹੈਲਪ ਕਰਨ ਲਈ। ਤੇ ਤੀਜੀ ਗੱਲ, ਜਿਹੜੀ ਅੱਛੀ ਵਿੱਦਿਆ ਬਾਹਰ ਹੈ ਉਹ ਅਸੀਂ ਇੱਥੇ ਅੰਮ੍ਰਿਤਸਰ ਲੈ ਕੇ ਆਵਾਂਗੇ। ਸਾਡੇ ਇੱਥੇ ਯੂਨੀਵਰਸਿਟੀ ਕਾਲਜਾਂ 'ਚ ਉਹ ਵਿੱਦਿਆ ਹੋਣੀ ਚਾਹੀਦੀ ਆ।
ਸੰਧੂ, ਮੇਰਾ ਆਖਰੀ ਸਵਾਲ ਹੈ, ਤਕਰੀਬਨ ਵੀਹ ਦਿਨ ਹੋ ਗਏ ਤੁਹਾਨੂੰ, ਕਿਵੇਂ ਦਾ ਰਿਸਪੌਂਸ ਲੱਗ ਰਿਹਾ ਇਸ ਸੰਖੇਪ ਦੱਸ ਦਿਓ ਲੋਕਾਂ ਦਾ। ਇੱਕ ਮਿੰਟ ਸਰ
ਦੇਖੋ, ਮੈਨੂੰ ਤੇ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਲੋਕ ਡਿਵੈਲਪਮੈਂਟ ਲਈ ਭੁੱਖੇ ਨੇ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ,
ਜੀ। ਹੁਣ ਤੇ ਵਿਕਾਸ ਦੇ ਉੱਤੇ ਵੀ ਗੱਲ ਹੋਣੀ ਸ਼ੁਰੂ ਹੋ ਗਈ ਆ।
ਬਿਲਕੁਲ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਮੇਰੇ ਹੋਰ ਮੈਂਬਰ ਜਿਹੜੇ ਲੜ ਰਹੇ ਨੇ ਇਲੈਕਸ਼ਨ, ਹੁਣ ਉਹ ਸਾਰੇ ਵਿਕਾਸ ਦੀ ਗੱਲ ਕਰਦੇ ਆ। ਸ਼ੁਕਰ ਹੈ ਰੱਬ ਦਾ, ਵਿਕਾਸ ਦੀ ਗੱਲ ਕਰਨੀ ਤੇ ਸ਼ੁਰੂ ਕੀਤੀ ਤੇ ਆਪਣਾ ਚਿੱਠਾ ਪੱਠਾ ਵੀ ਦੱਸ ਦੇਣ ਕਿ ਕੀ ਕੀ ਕੀਤਾ ਐਮਪੀ ਸਾਹਿਬ ਨੇ ਸੱਤ ਸਾਲ ਕੀ ਕੀਤਾ, ਇਹ ਸਰਕਾਰ ਜਿਹੜੀ ਹੈ ਦੋ ਸਾਲ ਦੀ ਕੀ ਕਰ ਰਹੀ ਹੈ, ਤੇ ਮੰਤਰੀ ਜੀ ਵੀ ਅੱਜ ਦੇ ਅਖਬਾਰ 'ਚ ਵਿਕਾਸ ਦੀਆਂ ਗੱਲਾਂ ਕਰਦੇ ਨੇ। ਬਹੁਤ ਅੱਛੀ ਗੱਲ ਹੈ।
Thank you ਜੀ, thank you. ਤਾਂ Taranjit ਸਿੰਘ ਸਮੁੰਦਰੀ, Taranjit ਜਿਨ੍ਹਾਂ ਦੇ ਦਾਦਾ ਜੀ ਸ਼੍ਰੋਮਣੀ ਕਮੇਟੀ ਦੇ ਪਹਿਲੇ ਪ੍ਰਧਾਨ ਸਰਦਾਰ ਤੇਜਾ ਸਿੰਘ ਸਮੁੰਦਰੀ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨਾਲ ਅਕਸਰ ਜਿਹੜੇ ਲੋਕ ਨੇ ਜ਼ਿਕਰ ਕਰਦੇ ਨੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਦਾਦਾ ਜੀ ਦਾ, ਉਹਨਾਂ ਦੇ ਪਿਤਾ ਜੀ ਬਿਸ਼ਨ ਸਿੰਘ ਸਮੁੰਦਰੀ ਜਿਹੜੇ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਹਿਲੇ ਚਾਂਸਲਰ। ਤਾਂ ਬਾਹਰ ਵਾਲੇ ਪਾਸੇ ਦਾ ਵੀ ਨਜ਼ਾਰਾ ਦਿਖਾਉਂਦੇ ਆ ਤੁਹਾਨੂੰ ਕਿ ਸੁਰੱਖਿਆ ਦੇ ਅੰਦਰ ਮੀਟਿੰਗ ਹੋ ਰਹੀ ਸੀ ਇਸ ਜਗ੍ਹਾ ਦੇ ਉੱਤੇ। ਤਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਜਿਹੜੇ ਸੀ ਇਸ ਜਗ੍ਹਾ ਤੇ ਪਹੁੰਚੇ ਸੀ। ਤਾਂ ਦੂਜੇ ਪਾਸੇ ਪੁਲਿਸ ਨੇ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਇਸ ਪਾਸੇ ਕੀਤੇ ਸਨ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਇੱਥੇ ਆਉਣਾ ਸੀ, ਕਿਸਾਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਪ੍ਰੋਟੈਸਟ ਕੀਤਾ ਜਾਣਾ ਸੀ, ਤਾਂ ਪੁਲਿਸ ਨੇ ਇੱਕ ਕਿਸਾਨਾਂ ਨੂੰ ਪਿੱਛੇ ਕਾਫੀ ਰੋਕ ਲਿਆ ਤੇ ਉਸ ਜਗ੍ਹਾ ਦੇ ਉੱਤੇ ਕਿਸਾਨਾਂ ਵੱਲੋਂ ਉਹਨਾਂ ਨੂੰ ਜੇ ਗੱਲ ਕੀਤੀ ਜਾਵੇ ਤਾਂ ਪ੍ਰੋਟੈਸਟ ਸਾਈਡ ਦੇ ਨੇੜੇ ਨਹੀਂ ਪਹੁੰਚਣ ਦਿੱਤਾ। ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਇਸ ਹਾਲ ਦੇ ਵਿੱਚ ਜਿਹੜੀ ਲੰਬੀ ਇਸ ਜਗ੍ਹਾ ਦੇ ਉੱਤੇ ਹਾਲ ਦੇ ਵਿੱਚ ਜਿੱਥੇ ਮੀਟਿੰਗ ਵੱਡੀ ਕੀਤੀ ਗਈ ਹੈ, Majitha ਹਲਕੇ 'ਚ ਪਹਿਲੀ ਵਾਰੀ Taranjit Singh Sandhu ਪਹੁੰਚੇ ਸੀ। ਤਾਂ ਬਾਹਰ ਵਾਲੇ ਪਾਸੇ ਪੁਲਿਸ ਦੀ ਵੀ ਨਜ਼ਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸੁਰੱਖਿਆ ਦੇ ਇੰਤਜ਼ਾਮ ਕਿਸ ਲੈਵਲ ਦੇ ਨੇ। ਕੈਮਰਾ ਪਰਸਨ, ਅਸੀਂ ਮੀਟਿੰਗ ਤੋਂ ਹਾਲ ਤੋਂ ਬਾਹਰ ਆ ਰਹੇ ਹਾਂ। Taranjit Singh Sandhu ਨੇ Dainik Savera ਨਾਲ ਵਿਸ਼ੇਸ਼ ਗੱਲਬਾਤ ਵੀ ਕੀਤੀ ਹੈ, ਆਪਣੇ ਵਿਚਾਰ ਵੀ ਜਿਹੜੇ ਨੇ ਉਹਨਾਂ ਨੇ ਬਿਲਕੁਲ ਸਾਂਝੇ ਜਿਹੜੇ ਇੱਥੇ ਕੀਤੇ ਨੇ ਔਰ ਕਿਹਾ ਹੈ ਕਿ ਵਿਕਾਸ ਦੇ ਮੁੱਦੇ ਦੇ ਉੱਤੇ ਹੁਣ ਗੱਲ ਹੋਣੀ ਸ਼ੁਰੂ ਹੋ ਗਈ ਹੈ। ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਇਸ ਟੌਪਿਕ ਦੇ ਉੱਤੇ ਜਿਹੜੀ ਹੈ ਉਹ ਗੱਲ ਕਰਨੀ ਚਾਹੀਦੀ ਹੈ। ਤਾਂ ਇਹ ਇਸ ਜਗ੍ਹਾ ਦੇ ਉੱਤੇ ਉਹ ਬਿਕਰਮ ਸਿੰਘ ਮਜੀਠੀਆ ਦਾ ਇਹ ਹਲਕਾ ਹੈ। ਦੋ ਹਜ਼ਾਰ ਸੱਤ ਤੋਂ ਲਗਾਤਾਰ ਬਿਕਰਮ ਮਜੀਠੀਆ ਜਾਂ ਲਗਾਤਾਰ ਇੱਥੋਂ ਵਿਧਾਇਕ ਬਣਦੇ ਆ ਰਹੇ ਨੇ। ਤਿੰਨ ਵਾਰ ਬਿਕਰਮ ਮਜੀਠੀਆ ਵਿਧਾਇਕ ਬਣੇ, ਉਸ ਤੋਂ ਬਾਅਦ ਉਹਨਾਂ ਦੀ ਹੁਣ ਧਰਮ ਪਤਨੀ ਜਿਹੜੀ ਹੈ ਬੀਬੀ ਗਨੀਵ ਕੌਰ ਜੀ, ਉਹ ਇੱਥੋਂ ਵਿਧਾਇਕ ਵਿਧਾਇਕਾਂ ਨੇ। ਤਾਂ ਇਸ ਪਾਸੇ ਪੁਲਿਸ ਦੇ ਇੰਤਜ਼ਾਮ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਭਿੱਟੇਵਿੰਡ ਜੋ ਵਿਰੋਧ ਹੋਇਆ ਸੀ, ਉਸ ਇਸ ਜਗ੍ਹਾ ਤੇ ਟਕਰਾਅ ਹੋਣ ਦੀ ਗੱਲ ਹੋਈ ਸੀ, ਤਾਂ ਉਸ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਜਿਹੜੀ ਇਸ ਨੂੰ ਪਹਿਲਾਂ ਹੀ ਭਾਂਪਦਿਆਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਜਿਹੜੇ ਸੀ ਉਹ ਕਰ ਲਿੱਤੇ ਗਏ ਸੀ। ਤਾਂ ਹੁਣ ਦੇਖ ਸਕਦੇ ਹੋ ਕਿ ਕਾਫੀ ਪੁਲਿਸ ਜਿਹੜੀ ਇਸ ਜਗ੍ਹਾ ਦੇ ਉੱਤੇ ਲਾਈ ਹੈ। ਤਾਂ Taranjit Singh Sandhu ਆਪਣੀ ਮੀਟਿੰਗ ਸਮਾਪਤ ਕਰਕੇ ਇਸ ਜਗ੍ਹਾ ਦੇ ਉੱਤੋਂ ਹੁਣ ਬਾਹਰ ਬਾਹਰ ਆ ਰਹੇ ਨੇ। ਤਾਂ ਪੁਲਿਸ ਨੇ ਕਿਸਾਨ ਆਗੂਆਂ ਨੂੰ ਮੀਟਿੰਗ ਸਾਈਟ ਤੋਂ ਕਾਫੀ ਪਿੱਛੇ ਇਸ ਪਾਸੇ ਰੋਕ ਲਿਆ ਸੀ ਤਾਂ ਕਿ ਕਿਸਾਨ ਜਿਹੜੇ ਸੀ ਉਹ ਇਸ ਪਾਸੇ ਪਹੁੰਚ ਨਾ ਸਕਣ। ਉੱਚ ਅਧਿਕਾਰੀ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਕਿਸਾਨ ਆਗੂ ਜਿਹੜੇ ਉੱਚ ਅਧਿਕਾਰੀ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਪਹੁੰਚੇ ਹੋਏ ਨੇ। ਇਸ ਜਗ੍ਹਾ ਦੇ ਉੱਤੇ ਖੁਦ ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਸਰਦਾਰ ਸਤਿੰਦਰ ਸਿੰਘ ਵੀ ਇਸ ਜਗ੍ਹਾ ਤੇ ਆਏ ਸੀ। ਕਿਸਾਨਾਂ ਨਾਲ ਉਹਨਾਂ ਨੇ ਵੀ ਗੱਲ ਕੀਤੀ ਕਿ ਇਸ ਪਾਸੇ ਤੁਸੀਂ ਆਪਣਾ ਵਿਰੋਧ ਜਿਹੜਾ ਹੈ ਉਹ ਆਪਣਾ ਡੈਮੋਕ੍ਰੈਟਿਕ ਤੁਹਾਡਾ ਰਾਈਟ ਹੈ, ਉਸ ਨੂੰ ਇੱਕ ਤਰੀਕੇ ਦੇ ਨਾਲ ਤੁਸੀਂ ਵਿਰੋਧ ਕਰ ਸਕਦੇ ਹੋ ਤੇ ਜਦ ਕਿ ਟਕਰਾਵ ਦੀ ਸਥਿਤੀ ਨਾ ਬਣੇ। ਤਾਂ ਇਸ ਸਭ ਨੂੰ ਲੈ ਕੇ ਜਿਹੜੀ ਕਿਸਾਨਾਂ ਨਾਲ ਵੀ ਗੱਲ ਕੀਤੀ ਤਾਂ Majitha ਦੇ ਗ੍ਰੀਨਲੈਂਡ ਪੈਲੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਬਕਾਇਦਾ ਤੌਰ ਦੇ ਉੱਤੇ ਆਪਣੀ ਮੀਟਿੰਗ ਕੀਤੀ ਹੈ। ਅੰਮ੍ਰਿਤਸਰ ਰੂਰਲ ਪੁਲਿਸ ਦੀ ਫੋਰਸ ਜਿਹੜੀ ਸੀ ਉਹ ਵੀ ਇੱਥੇ ਲਾਈ ਸੀ, ਆਰਐਫ ਦੀਆਂ ਟੁਕੜੀਆਂ ਵੀ ਬਕਾਇਦਾ ਤੌਰ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਲਾਈਆਂ ਗਈਆਂ ਸੀ। ਤਾਂ ਹੁਣ ਜਿਹੜੇ ਕਿਉਂਕਿ ਅੱਜ ਕਿਸਾਨਾਂ ਨੇ ਬਕਾਇਦਾ ਤੌਰ ਦੇ ਉੱਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਬਾਬਾ ਬਕਾਲਾ ਦੇ ਵਿੱਚ ਵੀ ਇੱਕ ਐਲਾਨ ਕੀਤਾ ਸੀ ਕਿ ਉੱਥੇ ਵੀ ਪ੍ਰੋਟੈਸਟ ਜਿਹੜਾ ਹੈ ਕੀਤਾ ਜਾਵੇਗਾ। ਮਨਜੀਤ ਸਿੰਘ ਮੰਨਾ ਜੋ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਕਰਨ ਦਾ ਵੀ ਐਲਾਨ ਜਿਹੜਾ ਸੀ ਕੀਤਾ ਹੋਇਆ ਸੀ। ਤਾਂ ਪਰ ਸ਼ਾਂਤਮਈ ਤਰੀਕੇ ਦੇ ਨਾਲ ਪੁਲਿਸ ਨੇ ਇਸ ਨੂੰ ਜਿਹੜਾ ਸੀ ਉਹ ਨਿਬੇੜ ਕੋਸ਼ਿਸ਼ ਕੀਤੀ ਹੈ ਕਿ ਟਕਰਾਵ ਦੀ ਸਥਿਤੀ ਨਾ ਬਣੇ, ਜਿਵੇਂ ਕਿ ਭਿੱਟੇਵਿੰਡ ਦੇ ਵਿੱਚ ਇੱਕ ਛੋਟੀ ਜਿਹੀ ਟਕਰਾਵ ਦੀ ਸਥਿਤੀ ਜਿਹੜੀ ਬਣੀ ਸੀ। ਤਾਂ ਉਸ ਤੋਂ ਬਾਅਦ ਕਿਸਾਨ ਆਗੂ ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਜਿਹੜੇ ਸੀ ਸਤਿੰਦਰ ਸਿੰਘ, ਉਹਨਾਂ ਦਾ ਵਿਰੋਧ ਕਰਨ ਦੇ ਲਈ ਕਿਸਾਨ ਪਹੁੰਚੇ ਸੀ ਤੇ ਅੱਜ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਕਰਨ ਦੇ ਲਈ Majitha ਵਿਖੇ ਪਹੁੰਚੇ ਸੀ। ਤਾਂ Majitha ਦੇ ਤਸਵੀਰਾਂ ਨੇ ਜਿੱਥੇ ਸ਼ਾਂਤਮਈ ਢੰਗ ਦੇ ਨਾਲ BJP ਦੀ ਜਿਹੜੀ ਰੈਲੀ ਹੈ ਉਹ ਨੇਪਰੇ ਚੜ੍ਹ ਗਈ ਹੈ ਤੇ ਹੁਣ ਜਿਹੜੇ ਭਾਜਪਾ ਦੇ ਆਗੂ ਨੇ ਉਹ ਆਪਣੇ ਜਿਹੜੇ ਨੇ ਵਾਪਸੀ ਕਰ ਰਹੇ ਨੇ। ਤਾਂ ਜਿਹਦੇ ਵਿੱਚ ਪੁਲਿਸ ਵੱਲੋਂ ਵੀ ਜਿਹੜੀ ਚੌਕਸੀ ਜਿਹੜੀ ਹੈ ਪੂਰੀ ਵਰਤੀ ਜਾ ਰਹੀ ਹੈ, ਖਾਸੀ ਮੁਸ਼ੱਕਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਕਿਸਮ ਦੇ ਜਿਹੜੇ ਹਾਲਾਤ ਟਕਰਾਅ ਵਾਲੇ ਨਾ ਬਣਨ। ਇਹ ਜਿਸ ਪਾਸੇ ਵੀ ਨਜ਼ਰ ਮਾਰੀ ਜਾਵੇ ਤਾਂ ਪੁਲਿਸ ਦੇ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਸਾਰੇ ਪਾਸੇ ਨੇ। ਤਾਂ ਇਸ Majitha ਦੀਆਂ ਤਸਵੀਰਾਂ ਨੇ, Taranjit Singh Sandhu ਇੱਥੋਂ ਨਿਕਲ ਰਹੇ ਨੇ ਤੇ ਪੁਲਿਸ ਦੇ ਪੁਲਿਸ ਵੱਲੋਂ ਵੀ ਜਿਹੜੀ ਚੌਕਸੀ ਹੈ ਉਹ ਪੂਰੀ ਤਰ੍ਹਾਂ ਵਰਤੀ ਗਈ ਹੈ ਤਾਂ ਕਿ ਕਿਸੇ ਵੀ ਕਿਸਮ ਦਾ ਜਿਹੜਾ ਟਕਰਾਵ ਜਿਹੜਾ ਇਸ ਪਾਸੇ ਨਾ ਪੈਦਾ ਹੋ ਸਕੇ। ਤਾਂ ਇਹ Majitha ਦੀਆਂ ਤਸਵੀਰਾਂ ਨੇ। ਤਾਂ ਅਗਲੇ ਦਿਨ ਭਾਰਤੀ ਜਨਤਾ ਕਿਸਾਨਾਂ ਦਾ ਕਿਸਾਨ ਜਿਹੜੇ ਨੇ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਵਿਰੋਧ ਕਰ ਰਹੇ ਨੇ। ਹਾਲਾਂਕਿ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਆਗੂਆਂ ਦਾ ਇਹ ਕਹਿਣਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੀ ਗੱਲ ਰੱਖਣੀ ਚਾਹੀਦੀ ਹੈ, ਸਾਡੇ ਨਾਲ ਆ ਕੇ ਗੱਲ ਕਰਨ, ਪਰ ਟਕਰਾਅ ਦੇ ਮਾਹੌਲ ਤੋਂ ਜਿਹੜਾ ਬਚਣਾ ਚਾਹੀਦਾ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।